ਬਾਬਾ ਸਾਹਿਬ ਦੀ ਮੂਰਤੀ ਕਿਉਂ ਤੋੜੀ ਗਈ? ਤੇ ਉਹ ਵੀ ਉਹ ਸ਼ਖਸ ਜਿਹੜਾ ਖੁਦ ਉਸ ਕਾਸਟ ਨੂੰ ਸੰਬੰਧਿਤ ਰੱਖਦਾ ਹੋਵੇ ਜਿਸ ਭਾਈਚਾਰੇ ਦੇ ਨਾਲ ਬਾਬਾ ਸਾਹਿਬ ਸੀਗੇ। ਪੁਲਿਸ ਦੇ ਜਿਹੜੇ DIG Gurpreet Singh Bhullar ਨੇ ਉੱਥੇ ਅੰਮ੍ਰਿਤਸਰ ਦੇ, ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਸੀੜੀ ਸਾਫ਼ ਸਫਾਈ ਦੇ ਲਈ ਲਵਾਈ ਗਈ ਸੀ। ਸੰਵਿਧਾਨ ਦਾ ਐਡਾ ਵੱਡਾ ਦਿਨ ਆ, ਅਸੀਂ ਬਾਬਾ ਸਾਹਿਬ ਨੂੰ ਯਾਦ ਕਰਦੇ ਆ, ਉਹਨਾਂ ਦਾ ਜ਼ਿਕਰ ਕਰਦੇ ਆ, ਪਰ ਜਿਹੜੀ ਉਹਨਾਂ ਦੀ ਮੂਰਤੀ ਆ, ਠੀਕ ਹੈ, ਉਸ ਨੂੰ ਸਾਫ਼ ਨਹੀਂ ਕੀਤਾ ਗਿਆ। 3 ਸਾਲ ਪਹਿਲਾਂ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਦੇ ਲਈ ਉਹ ਦੁਬਈ ਜਾਂਦਾ ਤੇ ਠੀਕ 3 ਮਹੀਨੇ ਪਹਿਲਾਂ, ਘਟਨਾ ਤੋਂ ਠੀਕ 3 ਮਹੀਨੇ ਪਹਿਲਾਂ ਉਹ ਅੰਮ੍ਰਿਤਸਰ ਵਾਪਸ ਆਉਂਦਾ ਤੇ ਪਰਿਵਾਰ ਨੂੰ ਇਸ ਗੱਲ ਦਾ ਪਤਾ ਵੀ ਨਹੀਂ ਹੁੰਦਾ ਕਿ ਸਾਡਾ ਮੁੰਡਾ ਵਾਪਸ ਆ ਗਿਆ। ਦੇਖੋ, ਜੇ ਤਾਂ ਕੋਈ ਹੋਰ ਕਾਸਟ ਦਾ ਬੰਦਾ ਬੁੱਤ ਨੂੰ ਤੋੜਦਾ ਤਾਂ ਇਹ ਮੁੱਦਾ ਦੋ ਜਾਤਾਂ ਪਾਤਾਂ 'ਚ ਵੀ ਵੱਧ ਸਕਦਾ ਸੀ, ਇਹ ਵਿਵਾਦ ਬਣ ਸਕਦਾ ਸੀਗਾ। ਸਾਡਾ ਪ੍ਰਸ਼ਾਸਨ ਦਾ ਵੱਡਾ ਫੇਲੀਅਰ ਆ, ਕਿਉਂਕਿ ਸਾਡਾ ਪ੍ਰਸ਼ਾਸਨ ਆ ਨਾ, ਜਿਹੜਾ ਸਿਸਟਮ ਆ, ਉਹ ਕੇਸ ਨੂੰ ਹੱਲ ਹੀ ਨਹੀਂ ਕਰ ਪਾਉਂਦਾ, ਉਹ ਇਹ ਪਤਾ ਹੀ ਨਹੀਂ ਲਗਾ ਪਾਉਂਦਾ ਕਿ ਇਹਦੇ ਪਿੱਛੇ ਕੌਣ ਆ। ਜਿਸ ਤਰੀਕੇ ਦੇ ਨਾਲ ਹਥੌੜਾ ਲੈ ਕੇ ਚੜ੍ਹਦਾ ਪੌੜੀ ਦੇ ਉੱਤੇ ਚੜ੍ਹ ਕੇ ਸਟਰੀਟ ਦੇ ਅੰਦਰ ਲੋਕ ਘੁੰਮ ਰਹੇ ਆ, ਸਿਕਿਉਰਿਟੀ ਗਾਰਡ ਸਾਹਮਣੇ ਖੜ੍ਹੇ ਦੇਖ ਰਹੇ ਆ, ਵੀਡੀਓ ਬਣਾ ਰਹੇ ਆ ਲੋਕ। ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਅੱਜ ਨੈਟ ਤੇ ਚੱਲ ਰਹੀ ਹੈ ਲੋਕਾਂ ਦੇ ਵੱਲੋਂ ਬਣਾਈ ਗਈ ਆ, ਤੇ ਉੱਤੇ ਖੜ੍ਹਾ ਹੋਇਆ ਲੋਕ ਉਹਨੂੰ ਰੋਕ ਰਹੇ ਆ ਤੇ ਉਹ ਕਿਸੇ ਦੀ ਗੱਲ ਸੁਣ ਨਹੀਂ ਰਿਹਾ, ਲੋਕਾਂ ਨਾਲ ਬਹਿਸ ਰਿਹਾ ਤੇ ਧੜਾ ਧੜ ਬੁੱਤ ਨੂੰ ਤੋੜਨ ਲੱਗਿਆ ਹੋਇਆ। ਏਡੀ ਵੱਡੀ ਲਾਪਰਵਾਹੀ ਆ, ਸਾਹਮਣੇ ਪੁਲਿਸ ਸਟੇਸ਼ਨ ਹੋਵੇ, ਉਹਦੇ ਸਾਹਮਣੇ ਕੋਈ ਬੰਦਾ ਸੰਵਿਧਾਨ ਦੀ ਬੁੱਕ ਨੂੰ ਅੱਗ ਲਾ ਰਿਹਾ ਹੈਗਾ, ਘੱਟੋ ਘੱਟ ਉਹਨੂੰ 5-7 ਮਿੰਟ 10 ਮਿੰਟ ਤਾਂ ਲੱਗੇ ਹੋਣਗੇ।
ਰਾਜਦੀਪ, ਕੱਲ੍ਹ ਬਾਬਾ ਸਾਹਿਬ ਅੰਬੇਦਕਰ ਦੀ ਜਿਹੜਾ ਮੂਰਤੀ ਸੀਗੀ ਉਹ ਤੋੜੀ ਗਈ ਅੰਮ੍ਰਿਤਸਰ ਦੇ ਵਿੱਚ। ਇਹ ਸਾਰਾ ਕੁਝ ਕਿਵੇਂ ਵਾਪਰਦਾ, ਕੀ ਉੱਥੇ ਘਟਨਾ ਹੋਈ?
ਦੇਖੋ, ਕੱਲ੍ਹ ਬਹੁਤ ਹੀ ਵੱਡਾ ਦਿਨ ਭਾਰਤ ਦੇ ਲਈ ਸੀਗਾ। 26 ਜਨਵਰੀ ਨੂੰ ਗਣਤੰਤਰ ਦਿਵਸ ਅਸੀਂ ਮਨਾਉਂਦੇ ਹਾਂ। ਉਸ ਦਿਵਸ ਨੂੰ ਮਨਾਇਆ ਜਾਂਦਾ ਜਦੋਂ ਬਾਬਾ ਸਾਹਿਬ ਦੇ ਦੁਆਰਾ ਬਣਾਇਆ ਹੋਇਆ ਸੰਵਿਧਾਨ ਲਾਗੂ ਹੋਇਆ ਸੀਗਾ। 26 ਜਨਵਰੀ 1950 ਨੂੰ ਇਹ ਸੰਵਿਧਾਨ ਲਾਗੂ ਹੋਇਆ ਸੀਗਾ। ਉਹਦੀ ਯਾਦ ਦੇ ਅੰਦਰ ਹਰ ਸਾਲ ਇਹ ਰਿਪਬਲਿਕ ਡੇ ਮਨਾਇਆ ਜਾਂਦਾ। ਦਿੱਲੀ ਦੇ ਵਿੱਚ ਸਾਡੇ ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਹੈ ਨਾ। ਵੱਖ-ਵੱਖ ਥਾਵਾਂ ਦੇ ਉੱਤੇ ਹਰ ਇੱਕ ਛੋਟੇ ਸਰਕਾਰੀ ਦਫ਼ਤਰਾਂ ਦੇ ਝੰਡਾ ਲਹਿਰਾਉਣ ਦੀ ਰਸਮ ਹੁੰਦੀ ਆ। ਬਾਬਾ ਸਾਹਿਬ ਨੂੰ ਯਾਦ ਕੀਤਾ ਜਾਂਦਾ, ਸਤਿਕਾਰ ਦਿੱਤਾ ਜਾਂਦਾ। ਇਕੱਲਾ ਇਸ ਦਿਨ ਹੀ ਨਹੀਂ, ਬਾਬਾ ਸਾਹਿਬ ਨੂੰ ਹਰ ਵਕਤ ਸਤਿਕਾਰ ਆ, ਕਿਉਂਕਿ ਜੋ ਦੁਨੀਆ ਦਾ ਇੱਕ ਵਿਲੱਖਣ ਸੰਵਿਧਾਨ ਜੋ ਲਿਖ ਕੇ ਦੇ ਗਏ, ਜੋ ਉਹਨਾਂ ਨੇ ਹੱਕ ਦਿੱਤੇ ਹਰ ਇੱਕ ਵਰਗ ਨੂੰ, ਉਹਨਾਂ ਨੇ ਸੰਵਿਧਾਨ ਦੇ ਵਿੱਚ ਇਹ ਫਰਕ ਨਹੀਂ ਦੇਖਿਆ ਜਾਤ ਪਾਤ, ਊਚ ਨੀਚ, ਅਮੀਰ ਗਰੀਬ ਦਾ। ਇੱਕ ਬੈਸਟ ਡੈਮੋਕ੍ਰੇਸੀ ਜੇਕਰ ਸੀਗੀ ਤਾਂ ਉਹ ਭਾਰਤ ਦੀ ਬਾਬਾ ਸਾਹਿਬ ਦੇ ਕਰਕੇ ਮੰਨੀ ਜਾਂਦੀ ਆ। ਪਰ ਹੈਰਾਨੀ ਇਹ ਹੁੰਦੀ ਹੈ ਕਿ ਕੱਲ੍ਹ 26 ਜਨਵਰੀ ਵਾਲੇ ਦਿਨ ਹੀ ਇਹ ਘਟਨਾ ਦਾ ਵਾਪਰਨਾ। ਹੁਣ ਗੱਲ ਇਕੱਲੀ ਇਹ ਘਟਨਾ ਦੀ ਨਹੀਂ ਕਰਾਂਗੇ ਅੱਜ, ਇਹਨੂੰ ਥੋੜ੍ਹਾ ਜਿਹਾ ਐਕਸਪਲੇਨ ਦੇ ਵਿੱਚ ਸਮਝਾਂਗੇ ਤਾਂ ਮੈਨੂੰ ਲੱਗਦਾ ਠੀਕ ਰਹੂਗਾ।
ਹਰ ਵਾਰ ਹੁੰਦਾ ਜਦੋਂ 15 ਅਗਸਤ ਹੁੰਦੀ ਹੈ, ਚਾਹੇ 26 ਜਨਵਰੀ ਹੁੰਦੀ ਹੈ, ਜਦੋਂ ਇਹ ਦਿਨ ਆਉਂਦੇ ਨੇ ਤਾਂ ਕੁਝ ਨਾ ਕੁਝ ਪੰਜਾਬ ਦੇ ਅੰਦਰ ਵਾਪਰਦਾ। ਕਈ ਵਾਰ ਕੰਧਾਂ ਦੇ ਉੱਤੇ ਖਾਲਿਸਤਾਨ ਦੇ ਨਾਅਰੇ ਲਿਖ ਦਿੱਤੇ ਜਾਂਦੇ ਆ, ਝੰਡੇ ਲਹਿਰਾ ਦਿੱਤੇ ਜਾਂਦੇ ਆ, ਕਦੇ ਕਿਸੇ ਛੇੜਛਾੜ ਕੀਤੀ ਜਾਂਦੀ ਹੈ, ਕਦੇ ਕੁਛ ਛੇੜਛਾੜ ਹੁੰਦੀ ਆ। ਇਹ ਗਤੀਵਿਧੀਆਂ ਕੌਣ ਕਰਾ ਰਿਹਾ, ਇਹ ਕਿੱਥੋਂ ਹੋ ਰਹੀਆਂ? ਕਦੇ ਸਿੱਖ ਧਰਮ ਦੇ ਨਾਲ ਛੇੜਛਾੜ ਹੁੰਦੀ ਆ, ਕਦੇ ਸ਼ਡਿਊਲ ਭਾਈਚਾਰੇ ਦੇ ਨਾਲ ਛੇੜਛਾੜ ਹੁੰਦੀ ਆ। ਹੁਣ ਤੁਸੀਂ ਦੇਖੋ ਜੋ ਘਟਨਾ ਕੱਲ੍ਹ ਵਾਪਰੀ, ਬਾਬਾ ਸਾਹਿਬ ਦੀ ਮੂਰਤੀ ਜੋ ਕਿ ਅੰਮ੍ਰਿਤਸਰ ਦੀ ਹੈਰੀਟੇਜ ਸਟਰੀਟ ਦੇ ਅੰਦਰ ਲੱਗੀ ਹੋਈ ਆ, ਜਿੱਥੋਂ ਪੁਲਿਸ ਸਟੇਸ਼ਨ ਦੀ ਦੂਰੀ ਸਿਰਫ 100 ਤੋਂ 150 ਮੀਟਰ ਆ, ਸਾਹਮਣੇ ਪੁਲਿਸ ਕਰਮੀ ਖੜੇ ਹੋਏ ਨੇ। ਹੈਰੀਟੇਜ ਸਟਰੀਟ ਦੇ ਉੱਤੇ ਦਿਨ ਪੋ ਰਾਤ ਜਿਹੜੀ ਪਬਲਿਕ ਉੱਥੇ ਚਹਿਲ ਪਹਿਲ ਉੱਥੇ ਰਹਿੰਦੀ ਆ, ਕਾਫੀ ਲੋਕ ਹੁੰਦੇ ਆ। ਪ੍ਰੋਪਰ ਇੱਕ ਸੀੜੀ ਲਾਈ ਹੋਈ ਸੀਗੀ ਬਾਬਾ ਸਾਹਿਬ ਦੀ ਮੂਰਤੀ ਤੇ, ਤਾਂ ਜੋ ਸੀੜੀ ਇਸ ਕਰਕੇ ਲਾਈ ਸੀ ਕਿਉਂਕਿ ਜਿਹੜੇ ਉੱਥੋਂ ਦੇ ਲੋਕ ਆ ਜਾਂ ਰਾਜਸੀ ਨੇਤਾ ਨੇ ਜਾਂ ਹੋਰ ਲੋਕ ਆ, ਪੂਜਦੇ ਆ ਕੇ ਸਤਿਕਾਰ ਕਰਦੇ ਆ, ਹਾਰ ਪਹਿਨਾਉਂਦੇ ਆ ਮੂਰਤੀ ਨੂੰ, ਹਨਾ। ਉਹ ਇਸ ਕਰਕੇ ਕਹਿੰਦੇ ਸੀੜੀ ਲਾਈ ਹੋਈ ਸੀ। ਇੱਕ ਬਿਆਨ ਇਹ ਆਇਆ ਹੈਗਾ। ਹੁਣ ਤੁਸੀਂ ਦੇਖੋ ਪੁਲਿਸ ਵੀ ਇਹ ਜਿਹੜੇ ਬਿਆਨ ਆ ਰਹੇ ਆ ਨਾ, ਉਹਦੇ ਵਿੱਚ ਵੀ ਉਲਝਣ ਤਾਂ ਨਹੀਂ ਬਹੁਤ ਆ। ਪੁਲਿਸ ਦੇ ਜਿਹੜੇ DIG Gurpreet Singh Bhullar ਨੇ ਉੱਥੇ ਅੰਮ੍ਰਿਤਸਰ ਦੇ, ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਸੀੜੀ ਸਾਫ਼ ਸਫਾਈ ਦੇ ਲਈ ਲਵਾਈ ਗਈ ਸੀ, ਬਹੁਤ ਹੀ ਸਾਫ਼ ਸਫਾਈ ਕਰਨੀ ਸੀ। ਕਿਉਂਕਿ ਹੁਣ ਇਹ ਬਿਆਨ ਇਸ ਕਰਕੇ ਆ ਰਿਹਾ, ਮੈਨੂੰ ਲੱਗਦਾ ਕਾਂਗਰਸ ਦੇ MP ਨੇ ਗੁਰਜੀਤ ਔਜਲਾ, ਰਾਜਾ ਵੜਿੰਗ MP ਨੇ, ਕਾਂਗਰਸ ਪ੍ਰਧਾਨ ਨੇ, ਕਾਂਗਰਸ ਲੀਡਰਾਂ ਦੇ ਵੱਲੋਂ ਰਾਜਕੁਮਾਰ ਵੇਰਕਾ ਦੇ ਵੱਲੋਂ ਗੁਰਜੀਤ ਔਜਲਾ ਦੋਨੋਂ ਉਹ ਗਏ। ਉਹਨਾਂ ਨੇ ਜਾ ਕੇ ਬਾਬਾ ਸਾਹਿਬ ਦੀ ਮੂਰਤੀ ਨੂੰ ਦੁੱਧ ਦੇ ਨਾਲ ਨਹਿਲਾਇਆ, ਸਾਫ਼ ਕੀਤਾ। ਉਹਨਾਂ ਨੇ ਕਿਹਾ ਕਿ ਸਰਕਾਰ ਦੀ ਦੇਖੋ ਉਹਦੀ ਸੁਰੱਖਿਆ ਕਰਨੀ ਤਾਂ ਦੂਰ ਦੀ ਗੱਲ ਆ, ਉਹਦੀ ਸਫਾਈ ਤੱਕ ਨਹੀਂ ਕੀਤੀ ਗਈ। ਸੰਵਿਧਾਨ ਦਾ ਐਡਾ ਵੱਡਾ ਦਿਨ ਆ, ਅਸੀਂ ਬਾਬਾ ਸਾਹਿਬ ਨੂੰ ਯਾਦ ਕਰਦੇ ਹਾਂ, ਉਹਨਾਂ ਦਾ ਜ਼ਿਕਰ ਕਰਦੇ ਹਾਂ, ਪਰ ਜਿਹੜੀ ਉਹਨਾਂ ਦੀ ਮੂਰਤੀ ਆ, ਠੀਕ ਹੈ, ਉਸ ਨੂੰ ਸਾਫ਼ ਨਹੀਂ ਕੀਤਾ ਗਿਆ। ਇਹ ਇਲਜ਼ਾਮ ਵੀ ਉਹਨਾਂ ਨੇ ਲਗਾਏ ਨੇ ਵਿਰੋਧੀ ਧਿਰ ਨੇ, ਕਾਂਗਰਸ ਨੇ ਸਰਕਾਰ ਦੇ ਉੱਤੇ। ਚਲੋ ਵਿਰੋਧੀ ਧਿਰਾਂ ਦਾ ਕੰਮ ਹੁੰਦਾ ਹਨਾ, ਕਿਸੇ ਵੀ ਮੁੱਦੇ ਨੂੰ ਲੈ ਕੇ ਸਰਕਾਰ ਨੂੰ ਘੇਰਨਾ ਜਾਂ ਸਰਕਾਰ ਤੇ ਸਵਾਲ ਚੁੱਕਣਾ। ਗੱਲ ਇਹ ਆ ਕਿ ਬਾਬਾ ਸਾਹਿਬ ਦੀ ਮੂਰਤੀ ਕਿਉਂ ਤੋੜੀ ਗਈ, ਤੇ ਉਹ ਵੀ ਉਹ ਸ਼ਖਸ ਜਿਹੜਾ ਖੁਦ ਉਸ ਕਾਸਟ ਨੂੰ ਸੰਬੰਧਿਤ ਰੱਖਦਾ ਹੋਵੇ ਜਿਸ ਭਾਈਚਾਰੇ ਦੇ ਨਾਲ ਬਾਬਾ ਸਾਹਿਬ ਸੀਗੇ। ਹਾਲਾਂਕਿ ਮੈਨੂੰ ਲੱਗਦਾ ਕਿ ਬਾਬਾ ਸਾਹਿਬ ਦੀ ਕੋਈ ਵੀ ਜਾਤ ਨਹੀਂ, ਮੈਂ ਮੰਨਦਾ, ਕਿਉਂਕਿ ਜਿਹੜਾ ਬੰਦਾ ਜਾਤ ਪਾਤ ਬਾਰੇ ਸੋਚਦਾ ਨਾ ਹੋਵੇ ਉਹਦੀ ਆਪਦੀ ਵੀ ਕੋਈ ਜਾਤ ਨਹੀਂ ਹੁੰਦੀ। ਇਨਸਾਨੀਅਤ ਸਭ ਤੋਂ ਵੱਡੀ ਜਾਤ ਆ, ਪਰ ਦੁਨਿਆਵੀ ਦੇ ਵਿੱਚ ਸਾਨੂੰ ਇਹ ਗੱਲਾਂ ਕਰਨੀਆਂ ਪੈਂਦੀਆਂ ਨੇ। ਸ਼ਡਿਊਲ ਕਾਸਟ ਦੇ ਨਾਲ ਸੰਬੰਧਿਤ ਉਹ ਮੁੰਡਾ ਅਕਸ਼, ਉਹਦਾ ਨਾਮ ਦੱਸਿਆ ਜਾ ਰਿਹਾ। ਜਗਪ੍ਰੀਤ, ਬੜੀ ਹੈਰਾਨੀ ਹੋਊਗੀ, 3 ਸਾਲ ਪਹਿਲਾਂ ਮੁੰਡਾ ਦੁਬਈ ਗਿਆ ਸੀ, ਮੋਗੇ ਦਾ ਰਹਿਣ ਵਾਲਾ, ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ। 3 ਸਾਲ ਪਹਿਲਾਂ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਦੇ ਲਈ ਉਹ ਦੁਬਈ ਜਾਂਦਾ ਤੇ ਠੀਕ 3 ਮਹੀਨੇ ਪਹਿਲਾਂ, ਘਟਨਾ ਤੋਂ ਠੀਕ 3 ਮਹੀਨੇ ਪਹਿਲਾਂ ਉਹ ਅੰਮ੍ਰਿਤਸਰ ਵਾਪਸ ਆਉਂਦਾ ਤੇ ਪਰਿਵਾਰ ਨੂੰ ਇਸ ਗੱਲ ਦਾ ਪਤਾ ਵੀ ਨਹੀਂ ਹੁੰਦਾ ਕਿ ਸਾਡਾ ਮੁੰਡਾ ਵਾਪਸ ਆ ਗਿਆ।
ਘਰੇ ਨਹੀਂ ਗਿਆ ਉਹ।
ਘਰੇ ਗਿਆ ਹੀ ਨਹੀਂ। ਉੱਥੋਂ ਆਇਆ ਅੰਮ੍ਰਿਤਸਰ ਤੋਂ, ਉਹਨੇ ਫਲਾਈਟ ਫੜੀ ਤੇ ਉਹ ਪਰਿਵਾਰ ਦੇ ਦੱਸਣ ਮੁਤਾਬਕ, ਹਾਲਾਂਕਿ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਹ ਨਹੀਂ ਹਾਲੇ ਤੱਕ ਪਤਾ ਕਿਉਂਕਿ ਪੁਲਿਸ ਜਾਂਚ ਕਰੂਗੀ।
ਉਹ ਅੰਮ੍ਰਿਤਸਰ ਰਹਿਣ ਲੱਗ ਜਾਂਦਾ ਜੀ ਕਮਰਾ ਲੈ ਕੇ, ਠੀਕ ਹੈ, ਸਟੇਟਸ ਪਾਉਂਦਾ, ਕਿਉਂਕਿ ਪਰਿਵਾਰ ਬਹੁਤ ਹੀ ਅਨਪੜ੍ਹ, ਜਿਸ ਤਰੀਕੇ ਨਾਲ ਅਸੀਂ ਮਾਂ ਨੂੰ ਉਹਦੀ ਨੂੰ ਸੁਣਿਆ ਮੀਡੀਆ ਦੇ ਉੱਤੇ, ਇੰਜ ਲੱਗ ਰਿਹਾ ਕਿ ਪਰਿਵਾਰ ਨੂੰ ਨਹੀਂ ਨੌਲੇਜ, ਫੋਨ ਵਗੈਰਾ ਨਹੀਂ ਹੁੰਦੇ ਅਕਸਰ ਅਜਿਹੇ ਪਰਿਵਾਰ ਹੈਗੇ ਆ।
ਜੀ।
ਉਹਦੀ ਮਾਂ ਦੱਸ ਰਹੀ ਹੈ ਕਿ ਮੁੰਡਿਆਂ ਤੋਂ ਨਾਲ ਦੇ ਮੁੰਡੇ ਦਿਖਾਉਂਦੇ ਸੀਗੇ ਵੀਡੀਓ, ਸਟੇਟਸ ਸਟੂਟਸ ਜੇ ਲਾਉਂਦੇ ਆ ਕਿ ਫੋਨਾਂ ਦੇ ਉੱਤੇ, ਉਹ ਮੈਂ ਵੇਖ ਲੈਂਦੀ ਸੀਗੀ, ਹੈ ਨਾ। ਪਰਿਵਾਰ ਕਹਿੰਦਾ ਸਾਡੇ ਨਾਲ ਤਾਂ ਗੱਲ ਵੀ ਨਹੀਂ ਕਰ ਰਿਹਾ ਸੀ ਪਿਛਲੇ 3 ਮਹੀਨਿਆਂ ਤੋਂ, ਜਦੋਂ ਦਾ ਵਾਪਸ ਆਇਆ ਦੁਬਈ 'ਚ ਬੰਦ ਹੋ ਗਈ ਸੀਗੀ, ਇੱਥੋਂ ਗਿਆ ਬਸ ਘਰੋਂ ਗਿਆ, ਉਸ ਤੋਂ ਬਾਅਦ ਗੱਲ ਨਹੀਂ ਹੋ ਰਹੀ ਸੀ। ਹੁਣ ਤੁਸੀਂ ਇਹ ਬੜੀ ਹੈਰਾਨੀ ਹੁੰਦੀ ਹੈ ਕਿ ਉਹਨੇ ਅਜਿਹਾ ਕੀਤਾ ਕਿਉਂ, ਉਹਦੇ ਪਿੱਛੇ ਅਜਿਹੀ ਕਿਹੜੀ ਇਨਪੁਟ ਆ, ਕਿਹੜੀਆਂ ਏਜੰਸੀਆਂ ਨੇ ਜਾਂ ਕਿਹੜੇ ਬੰਦੇ ਕੰਮ ਕਰਾ ਰਹੇ ਆ। ਦੇਖੋ, ਜੇ ਤਾਂ ਕੋਈ ਹੋਰ ਕਾਸਟ ਦਾ ਬੰਦਾ ਬੁੱਤ ਨੂੰ ਤੋੜਦਾ ਤਾਂ ਇਹ ਮੁੱਦਾ ਦੋ ਜਾਤਾਂ ਪਾਤਾਂ 'ਚ ਵੀ ਵੱਧ ਸਕਦਾ ਸੀ, ਇਹ ਵਿਵਾਦ ਬਣ ਸਕਦਾ ਸੀਗਾ। ਪਰ ਉਸੇ ਬੰਦੇ ਦੇ ਉੱਤੋਂ ਜੇ ਕਰਵਾਇਆ ਗਿਆ, ਜੇ ਉਹਨੇ ਆਪ ਨਹੀਂ ਕੀਤਾ, ਉਹਦੀ ਮਨਸ਼ਾ ਨਹੀਂ ਹੈਗੀ, ਦਿਮਾਗੀ ਸੰਤੁਲਨ ਜਿਹੜਾ ਕਿਹਾ ਜਾ ਰਿਹਾ ਕਿ ਉਹਦਾ ਠੀਕ ਆ ਜਾਂ ਨਹੀਂ ਆ, ਉਹ ਚੈੱਕ ਕਰਾਵਾਂਗੇ।
ਇਹ ਰਾਜਦੀਪ, ਇਹ ਟ੍ਰੈਂਡ ਹੀ ਬਣ ਗਿਆ, ਚਾਹੇ ਬੇਅਦਬੀਆਂ ਦੇ ਉੱਤੇ ਲਾ ਲਓ, ਹਨਾ, ਵੀ ਗੁਰੂ ਗ੍ਰੰਥ ਸਾਹਿਬ ਦੇ ਤੁਸੀਂ ਅੰਗ ਪਾੜ ਕੇ ਸੁੱਟ ਦਿੰਦੇ ਹੋ, ਜਾਂ ਤੁਸੀਂ ਗੁਰਦੁਆਰੇ ਕਿਸੇ ਦੇ ਵਿੱਚ ਇਹੋ ਜਿਹੀ ਹਰਕਤ ਹੁੰਦੀ ਹੈ ਜਾਂ ਕਿਤੇ ਹੋਰ ਵੀ ਬੇਅਦਬੀ ਹੁੰਦੀ ਹੈ, ਤਾਂ ਉਹਨੂੰ ਪਾਗਲ ਨਾਲ ਜੋੜ ਦਿੱਤਾ ਜਾਂਦਾ ਵੀ ਇਹਦੀ ਦਿਮਾਗੀ ਸਥਿਤੀ ਸਹੀ ਨਹੀਂ ਹੈ ਜੀ। ਇਹ ਹਰ ਵਾਰੀ ਦਾ ਇਹ ਜਿਹੜਾ ਡਰਾਮਾ ਹੈ, ਡਰਾਮਾ ਚੱਲ ਪਿਆ।
ਅਸਲ 'ਚ ਨਾ ਜਗਪ੍ਰੀਤ, ਇੱਥੇ ਸਾਡਾ ਸਿਸਟਮ ਫੇਲੀਅਰ ਆ, ਸਾਡਾ ਪ੍ਰਸ਼ਾਸਨ ਦਾ ਵੱਡਾ ਫੇਲੀਅਰ ਆ, ਕਿਉਂਕਿ ਸਾਡਾ ਪ੍ਰਸ਼ਾਸਨ ਆ ਨਾ ਜਿਹੜਾ ਸਿਸਟਮ ਆ, ਉਹ ਕੇਸ ਨੂੰ ਹੱਲ ਹੀ ਨਹੀਂ ਕਰ ਪਾਉਂਦਾ, ਉਹ ਇਹ ਪਤਾ ਹੀ ਨਹੀਂ ਲਗਾ ਪਾਉਂਦਾ ਕਿ ਇਹਦੇ ਪਿੱਛੇ ਕੌਣ ਆ। ਹੁਣ ਇੱਕ ਸੌਖਾ ਜਿਹਾ ਸਾਡੇ ਨਾ ਮੁਲਕ ਦੇ ਕੋਲੇ, ਖਾਸ ਤੌਰ ਦੇ ਉੱਤੇ ਪੰਜਾਬ ਦੇ ਕੋਲ, ਪੰਜਾਬ ਪੁਲਿਸ ਦੇ ਕੋਲ ਇੱਕ ਬਹੁਤ ਹੀ ਵਧੀਆ ਇੱਕ ਕਹਿ ਦਈਏ ਬਹਾਨਾ ਗਾ ਕਿਸੇ ਚੀਜ਼ ਤੋਂ ਬਚਣ ਲਈ। ਕਹਿੰਦੇ ਜੇ ਕੁਛ ਵੀ ਨਾ ਲੱਭੇ ਤਾਂ ਉਦੋਂ ਤੁਸੀਂ ਇਹ ਗੱਲ ਕਹਿ ਦਿਓ ਜੀ ਇਹ ਤਾਂ ਏਜੰਸੀਆਂ ਕਰਾ ਰਹੀਆਂ ਜੀ, ਇਹ ਤਾਂ ਜੀ ਪਾਕਿਸਤਾਨ ਤੋਂ ISI ਕਰਾ ਰਿਹਾ ਗਾ। ਕਿਹੜਾ ਕਿਸੇ ਨੇ ਜਾ ਕੇ ਫੜਨਾ, ਕਿਸੇ ਨੇ ਪੁੱਛਣਾ ਨਹੀਂ, ਦੱਸਣਾ ਵੀ, ਕਿਸੇ ਦੀ ਗੱਲ ਥੋਪ ਦਿਓ, ਸਿੱਟ ਦਿਓ। ਉਹੀ ਕੰਮ ਇੱਥੇ ਹੁੰਦਾ ਗਾ। ਹੁਣ ਜਦੋਂ ਕੋਈ ਬੇਅਦਬੀ ਕਰ ਦਿੰਦਾ ਗਾ, ਜਿਵੇਂ ਤੁਸੀਂ ਗੱਲ ਕੀਤੀ ਆ, ਉਹ ਚਾਹੇ ਹੁਣ ਦੇਖੋ ਸ਼ਿਵਲਿੰਗ ਦੀ ਵੀ ਬੇਅਦਬੀ ਹੋਈ, ਗੁਰੂ ਗ੍ਰੰਥ ਸਾਹਿਬ ਦੀ ਵੀ ਬੇਅਦਬੀ ਹੋਈ, ਗੀਤਾ ਦੀ ਵੀ ਬੇਅਦਬੀਆਂ ਹੋਈਆਂ, ਬੇਅਦਬੀ ਹਰ ਧਰਮ ਦੀਆਂ ਹੋ ਰਹੀਆਂ ਨੇ। ਪਰ ਜਦੋਂ ਬੰਦਾ ਫੜਿਆ ਜਾਂਦਾ, ਤੁਹਾਡੇ ਹੀ ਗੱਲ ਉਹੀ ਆ ਜਾਂਦਾ ਜੀ, ਇਹ ਤਾਂ ਜੀ ਦਿਮਾਗੀ ਠੀਕ ਨਹੀਂ ਸੀਗਾ ਜੀ, ਇਹ ਤਾਂ ਜੀ ਪਾਗਲ ਸੀਗਾ ਜੀ। ਹੁਣ ਇੱਥੇ ਵੀ ਇਹੀ ਗੱਲਾਂ ਚੱਲ ਪਈਆਂ। ਅੱਛਾ, ਬੰਦਾ ਹੋਵੇ ਚਾਹੇ ਨਾ ਹੋਵੇ, ਪਰ ਪਤਾ ਨਹੀਂ ਕਿਉਂ ਲੋਕ ਜਿਹੜੇ ਸਾਡੇ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ, ਉਹ ਪਹਿਲਾਂ ਹੀ ਇਹੋ ਜਿਹੇ ਬਿਆਨ ਦੇਣੇ ਸ਼ੁਰੂ ਕਰ ਦਿੰਦਾ ਜੀ ਅਸੀਂ ਚੈੱਕ ਕਰਾਵਾਂਗੇ, ਦਿਮਾਗੀ ਸੰਤੁਲਨ ਤਾਂ ਨਹੀਂ ਇਹਦਾ ਕਿਤੇ ਵਿਗੜਿਆ ਹੋਇਆ ਹੈਗਾ। ਉਹ ਭਾਈ ਜਦੋਂ ਤੁਸੀਂ ਪਹਿਲਾਂ ਹੀ ਕਹਿਤਾ, ਇਹ ਤਾਂ ਮੀਨਸ ਬਾਅਦ ਚ ਰਿਪੋਰਟਾਂ ਵੀ ਬਣ ਜਾਂਦੀਆਂ, ਇਹ ਇੰਡੀਆ ਗਾ, ਇੱਥੇ ਸਭ ਕੁਝ ਪਤਾ ਗਾ। ਪਰ ਇਹਦੀ ਨਾ ਮੈਨੂੰ ਲੱਗਦਾ ਕਿ ਡੂੰਘਾਈ ਦੇ ਨਾਲ ਜਗਪ੍ਰੀਤ ਸਾਨੂੰ ਜਾਂਚ ਕਰਨੀ ਚਾਹੀਦੀ ਹੈ ਕਿ ਹਰ ਸਾਲ ਅਜਿਹਾ ਕਿਉਂ ਵਾਪਰਿਆ। ਤੁਸੀਂ ਅੱਜ ਦੇਖੋ, ਅੱਜ ਜਿਹੜਾ ਦਲਿਤ ਭਾਈਚਾਰਾ ਸਾਡਾ, ਠੀਕ ਆ, ਮੈਨੂੰ ਲੱਗਦਾ ਕਿ ਇਕੱਲਾ ਦਲਿਤ ਕਿਉਂ ਯਾਰ, ਹਰ ਇੱਕ ਦੇ ਮਨ ਦੇ ਅੰਦਰ ਰੋਸ ਹੋਣਾ ਚਾਹੀਦਾ। ਇੱਕ ਉਹ ਬੰਦਾ ਜਿਹਨੇ ਸਾਨੂੰ ਅਧਿਕਾਰ ਦਿੱਤੇ ਆ, ਜਿਹਨੇ ਸਾਨੂੰ ਜਿਉਂਦਿਆਂ 'ਚ ਕਰਤਾ, ਅੱਜ ਉਹਦੇ ਨਾਲ, ਉਹਦੀ ਮੂਰਤੀ ਦਾ, ਉਹਦੇ ਬੁੱਤ ਦੇ ਨਾਲ ਜਿਹਦਾ ਸਤਿਕਾਰ ਕਰਦੇ ਹਾਂ ਅਸੀਂ, ਸਾਰੇ ਸਤਿਕਾਰ ਕਰਦੇ ਹਾਂ ਬਾਬਾ ਸਾਹਿਬ ਦਾ, ਉਹਦੀ ਮੂਰਤੀ ਦੀ ਇੱਕ ਤਰੀਕੇ ਦਾ ਬੇਇੱਜ਼ਤੀ ਕੀਤੀ ਗਈ ਆ। ਜਿਸ ਤਰੀਕੇ ਦੇ ਨਾਲ ਹਥੌੜਾ ਲੈ ਕੇ ਚੜ੍ਹਦਾ ਪੌੜੀ ਦੇ ਉੱਤੇ ਚੜ੍ਹ ਕੇ ਸਟਰੀਟ ਦੇ ਅੰਦਰ ਲੋਕ ਘੁੰਮ ਰਹੇ ਆ, ਸਿਕਿਉਰਿਟੀ ਗਾਰਡ ਸਾਹਮਣੇ ਖੜ੍ਹੇ ਦੇਖ ਰਹੇ ਆ, ਵੀਡੀਓ ਬਣਾ ਰਹੇ ਆ ਲੋਕ। ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਅੱਜ ਨੈਟ ਤੇ ਚੱਲ ਰਹੀ ਹੈ ਲੋਕਾਂ ਦੇ ਵੱਲੋਂ ਬਣਾਈ ਗਈ ਆ, ਤੇ ਉੱਤੇ ਖੜਾ ਹੋਇਆ ਲੋਕ ਉਹਨੂੰ ਰੋਕ ਰਹੇ ਆ ਤੇ ਉਹ ਕਿਸੇ ਦੀ ਗੱਲ ਸੁਣ ਨਹੀਂ ਰਿਹਾ, ਲੋਕਾਂ ਨਾਲ ਬਹਿਸ ਰਿਹਾ ਤੇ ਧੜਾ ਧੜ ਬੁੱਤ ਨੂੰ ਤੋੜਨ ਲੱਗਿਆ ਹੋਇਆ। ਫਿਰ ਹੋਰ ਹੈਰਾਨੀ ਦੀ ਗੱਲ ਦੇਖੋ, ਸਭ ਤੋਂ ਪਹਿਲਾਂ ਉਹਨੇ ਜਿਹੜੀ ਬੁੱਤ ਦੇ ਮੂਹਰੇ ਪੱਥਰ ਦੀ ਇੱਕ ਬੁੱਕ ਬਣਾਈ ਹੋਈ, ਸੰਵਿਧਾਨ ਦੀ ਬੁੱਕ ਜਿਹੜੀ ਬਣਾਈ ਹੋਈ ਹੈ ਨਾ, ਉਸ ਨੂੰ ਅੱਗ ਲਾਈ, ਤੇਲ ਤੂਲ ਪਾਇਆ ਉਹਦੇ ਤੇ ਤੇ ਉਹਨੂੰ ਅੱਗ ਲਾਈ। ਜਦੋਂ ਅੱਗ ਲਾਈ ਉਹਦੇ 'ਚ ਧੂੰਆਂ ਨਿਕਲ ਰਿਹਾ ਤੇ ਉਦੋਂ ਬਾਅਦ ਉਹ ਪੌੜੀ ਤੇ ਉੱਤੇ ਚੜ੍ਹਦਾ। ਏਡੀ ਵੱਡੀ ਲਾਪਰਵਾਹੀ ਆ, ਸਾਹਮਣੇ ਪੁਲਿਸ ਸਟੇਸ਼ਨ ਹੋਵੇ, ਉਹਦੇ ਸਾਹਮਣੇ ਕੋਈ ਬੰਦਾ ਸੰਵਿਧਾਨ ਦੀ ਬੁੱਕ ਨੂੰ ਅੱਗ ਲਾ ਰਿਹਾ ਹੈਗਾ, ਘੱਟੋ ਘੱਟ ਉਹਨੂੰ 5-7 ਮਿੰਟ 10 ਮਿੰਟ ਤਾਂ ਲੱਗੇ ਹੋਣਗੇ। ਤੇ 5, 7, 10 ਮਿੰਟਾਂ ਦੇ ਵਿੱਚ ਇੰਨੀ ਪਬਲਿਕ ਦੇ ਅੰਦਰ ਪ੍ਰਸ਼ਾਸਨ ਖੜਾ ਹੈਗਾ, ਠੀਕ ਹੈ ਜੀ। ਪ੍ਰਸ਼ਾਸਨ ਕਿਹਾ ਜੇ ਸਫਾਈ ਕਰਨ ਵਾਸਤੇ ਪੌੜੀ ਲਾਈ ਸੀ, ਫਿਰ ਭਾਈ ਤੁਹਾਡੇ ਮੁਲਾਜ਼ਮ ਕੀ ਕਰਦੇ ਸੀਗੇ? ਨਾਲੇ 26 ਜਨਵਰੀ ਗਣਤੰਤਰ ਦਿਵਸ ਦੇ ਉੱਤੇ ਤਾਂ ਵੈਸੇ ਹੀ ਪੁਲਿਸ ਐਕਸ਼ਨ ਮੂਡ ਦੇ ਵਿੱਚ ਹੁੰਦੀ ਆ, ਆਪਾਂ ਦੇਖਦੇ ਹਾਂ ਰੋਡਾਂ ਦੇ ਉੱਤੇ ਨਾਕੇ ਲਾਏ ਹੁੰਦੇ ਆ। ਇਹਨਾਂ ਦਾ ਨਾ ਮੈਨੂੰ ਇਹ ਚੀਜ਼ ਲੱਗਦੀ ਆ, ਜਾਂ ਤਾਂ ਵੀ ਜਿਵੇਂ ਆਪਾਂ ਰੋਡ ਦੇ ਉੱਤੇ ਜਾਂਦੇ ਆ, ਜਿਹੜਾ ਬੰਦਾ ਚੰਗਾ ਭਲਾ ਹੁੰਦਾ, ਸਹੀ ਹੁੰਦਾ, ਉਹਨਾਂ ਨੂੰ ਵੀ ਤੰਗ ਕਰੀ ਜਾਂਦੇ ਰਹਿੰਦੇ ਆ। ਜਿਵੇਂ ਪੰਜਾਬੀਆਂ ਦੀ ਇੱਕ ਕਹਾਵਤ ਆ, ਕਹਿੰਦਾ ਜੀ ਅਸੀਂ ਮੂਹਰ ਦੀ ਕੀੜੀ ਨਹੀਂ ਲੰਘਣ ਦਿੰਦੇ, ਪਿੱਛੇ ਦੀ ਚਾਹੇ ਹਾਥੀ ਟੱਪੀ ਜਾਣ। ਉਹ ਹਾਲ ਅੱਜ ਪੰਜਾਬ ਪੁਲਿਸ ਦਾ ਹੋਇਆ ਪਿਆ ਗਾ। ਗ੍ਰਨੇਡਾਂ ਦੇ ਨਾਲ ਪੁਲਿਸ ਸਟੇਸ਼ਨਾਂ ਦੇ ਉੱਤੇ ਹਮਲੇ ਹੋ ਰਹੇ ਆ। ਤੇ ਅੱਜ ਪੰਜਾਬ ਦੇ ਅੰਦਰ ਹਾਲਾਤ ਬਹੁਤ ਮਾੜੇ ਆ। ਅੱਜ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਸੀ ਭਾਈਚਾਰੇ ਦੇ ਵੱਲੋਂ, ਕੱਲ੍ਹ ਲੁਧਿਆਣਾ ਦੇ ਵਿੱਚ ਬੰਦ ਦੀ ਕਾਲ ਦਿੱਤੀ ਗਈ, ਜਲੰਧਰ ਦੇ ਵਿੱਚ ਬੰਦ ਦੀ ਕਾਲ ਦਿੱਤੀ ਗਈ ਆ। ਆਲ ਓਵਰ ਇੰਡੀਆ ਦੇ ਅੰਦਰ, ਕਿਉਂਕਿ ਬਾਬਾ ਸਾਹਿਬ ਨੂੰ ਹਰ ਕੋਈ ਪਿਆਰ ਕਰਦਾ, ਆਲ ਓਵਰ ਇੰਡੀਆ ਦੇ ਅੰਦਰ ਇਸ ਚੀਜ਼ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਗਰਮ ਹੋ ਚੁੱਕੀ ਹੈ, ਮਾਹੌਲ ਗਰਮ ਹੋ ਚੁੱਕਿਆ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਸਖਤ ਕਾਰਵਾਈ ਕਰਾਂਗੇ, ਪਰ ਜਦੋਂ ਵਾਪਰੀ ਗਿਆ, ਹੁਣ ਦੇਖੋ ਬੰਦੇ ਦਾ ਕਤਲ ਹੋ ਜਾਂਦਾ, ਉਦੋਂ ਬਾਅਦ ਕਹਿੰਦੇ ਉਹਨੂੰ ਸਜ਼ਾ ਵੀ ਹੋ ਜਾਂਦੀ, ਸਖਤ ਕਾਰਵਾਈ ਕਰਾਂਗੇ ਜੀ। ਉਹ ਤਾਂ ਕਰੋ ਭਾਈ ਨਾ ਕਰੋ, ਜਿਹੜੀ ਚੀਜ਼ ਵਾਪਰੀ ਗਈ, ਜਿਹੜਾ ਮਨਾਂ ਨੂੰ ਠੇਸ ਪਹੁੰਚਿਆ, ਜਿਹੜੀ ਉਹਦੀ ਬੇਅਦਬੀ ਹੋ ਗਈ, ਉਸ ਚੀਜ਼ ਨੂੰ ਤੁਸੀਂ ਵਾਪਸ ਕਿਵੇਂ ਕਰੋਗੇ? ਇਹ ਸਿਸਟਮ ਦੇ ਉੱਤੇ ਵੱਡੀ ਚਪੇੜ ਆ, ਵੱਡਾ ਫੇਲੀਅਰ ਆ। ਤੇ ਉਹ ਵੀ ਅੰਮ੍ਰਿਤਸਰ ਵਰਗੇ ਸ਼ਹਿਰ ਦੇ ਅੰਦਰ, ਜਿੱਥੇ ਐਡਾ ਵੱਡੇ ਟੂਰਿਸਟ ਪਲੇਸ ਉਹਨੂੰ ਮੰਨਿਆ ਜਾਂਦਾ, ਸੈਲਾਨੀ ਉੱਥੇ
ਟੂਰਿਸਟ ਪਲੇਸ ਵੀ ਹੈ ਰਾਜਦੀਪ, ਪਰ ਜਿੱਥੇ ਉਹ ਬੁੱਤ ਲੱਗਿਆ ਹੋਇਆ ਉੱਥੇ ਕੋਈ ਇਹ ਤਾਂ ਨਹੀਂ ਵੀ ਖਾਲੀ ਸਥਾਨ ਹੈ ਜਾਂ ਬਹੁਤ ਇਕਾਂਤ ਦੇ ਵਿੱਚ ਇਹ ਚੀਜ਼ ਹੋਈ, ਲੋਕਾਂ ਦੇ ਸਾਹਮਣੇ ਹੋਈ। ਮੈਂ ਲੋਕਾਂ ਤੇ ਵੀ ਬੜਾ ਹੈਰਾਨ ਆ ਕਿ ਜਦੋਂ ਉਹ ਇਹ ਚੀਜ਼ ਕਰ ਰਿਹਾ ਸੀਗਾ ਤਾਂ ਉਹਨੂੰ ਰੋਕਿਆ ਕਿਉਂ ਨਹੀਂ ਗਿਆ? ਕਿਸੇ ਕੋਈ ਨਾ ਕੋਈ ਤਾਂ ਇਹੋ ਜਿਹਾ ਹੁੰਦਾ।
ਨਹੀਂ। ਜਗਪ੍ਰੀਤ, ਕੀਤੀ ਕੋਸ਼ਿਸ਼ ਲੋਕਾਂ ਨੇ ਕੀਤੀ, ਪੌੜੀ ਉੱਪਰ ਚੜ੍ਹਿਆ ਹੋਇਆ ਸੀ। ਹਾਲਾਂਕਿ ਜਦੋਂ ਨਹੀਂ ਮੰਨਿਆ, ਇੱਕ ਵੀਡੀਓ ਦੇ ਵਿੱਚ ਇਹ ਵੀ ਨਜ਼ਰ ਆ ਰਿਹਾ ਕਿ ਇੱਕ ਸਿਕਿਉਰਿਟੀ ਗਾਰਡ ਆ ਤੇ ਇੱਕ ਮੁੰਡਾ ਹੋਰ ਆ, ਉਹਨਾਂ ਦੇ ਫੜ ਕੇ ਉਹਨੂੰ ਲਾਹਿਆ ਥੱਲੇ, ਕਾਬੂ ਕੀਤਾ। ਪਰ ਗੱਲ ਇਹ ਆ ਵੀ ਲੋਕਾਂ ਨੇ ਤਾਂ ਕੀਤਾ ਨਾ। ਦੇਖੋ ਜਗਪ੍ਰੀਤ, ਸਵਾਲ ਇਹ ਖੜਾ ਹੁੰਦਾ, ਜਿਹੜੀ ਸਰਕਾਰ, ਜਿਹੜੇ ਮੁੱਖ ਮੰਤਰੀ ਸਾਡੇ ਬਾਬਾ ਸਾਹਿਬ ਦਾ ਜ਼ਿਕਰ ਕਰਕੇ ਦੇਖੋ, ਅਰਵਿੰਦ ਕੇਜਰੀਵਾਲ ਨੇ ਸ਼ੁਰੂ ਤੋਂ ਸਿਆਸਤ ਕੀਤੀ ਹੈ ਬਾਬਾ ਸਾਹਿਬ ਦੇ ਹੱਥ ਨੂੰ। ਦਫ਼ਤਰਾਂ 'ਚ ਫੋਟੋਆਂ ਕਿਹਦੀਆਂ ਲੱਗੀਆਂ? ਬਾਬਾ ਸਾਹਿਬ ਦੀਆਂ। ਜੇ ਬਾਬਾ ਸਾਹਿਬ ਦੀਆਂ ਤੁਸੀਂ ਦਫ਼ਤਰਾਂ 'ਚ ਫੋਟੋਆਂ ਲਾ ਰਹੇ ਹੋ, ਤੁਸੀਂ ਆਮ ਵੀਆਈਪੀਆਂ ਨੂੰ ਜਿਹੜੀਆਂ ਸਿਕਿਉਰਟੀਆਂ ਦੇ ਰਹੇ ਹੋ, ਉਹ ਕਰ ਰਹੇ ਹੋ। ਆਪਾਂ ਦੇਖਦੇ ਹਾਂ ਕਈ ਥਾਵਾਂ ਦੇ ਉੱਤੇ ਨੀਂਹ ਪੱਥਰਾਂ ਤੇ ਤੱਕ ਸਿਕਿਉਰਟੀਆਂ ਲੱਗ ਜਾਂਦੀਆਂ। ਤੁਹਾਨੂੰ ਯਾਦ ਹੋਣਾ ਆਪਣੇ ਲੰਬੀ ਦੇ ਵਿੱਚ ਇੱਕ ਨੀਂਹ ਪੱਥਰ ਸੀਗਾ, 2-3 ਵਾਰੀ ਚੋਰੀ ਹੋ ਗਿਆ ਤੇ ਉੱਥੇ 4 ਗਨਮੈਨ ਲਾਤੇ ਸੀਗੇ ਸਰਕਾਰ ਨੇ। ਵੀ ਇਹ ਹਾਲਾਤ ਯਾਰ, ਤੁਸੀਂ ਘੱਟੋ ਘੱਟ ਉਸ ਦਿਨ ਤਾਂ ਤੁਸੀਂ ਧਿਆਨ ਰੱਖੋ ਨਾ, ਤੁਹਾਨੂੰ ਪਤਾ ਵੀ ਉਹ ਮੂਰਤੀ ਦੇ ਉੱਤੇ ਲੋਕ ਆਉਂਦੇ ਆ ਜਿਹੜੇ ਪੂਜਦੇ ਆ ਬਾਬਾ ਸਾਹਿਬ ਨੂੰ, ਆ ਕੇ ਸਤਿਕਾਰ ਕਰਦੇ ਆ, ਸ਼ਰਧਾ ਦੇ ਫੁੱਲ ਉਹਨਾਂ ਨੂੰ ਭੇਟ ਕਰਦੇ ਆ। ਤੁਸੀਂ ਉੱਥੇ ਤੁਹਾਡਾ ਪ੍ਰਬੰਧ ਕੀ ਸੀ? ਇਹ ਸਿਕਿਉਰਿਟੀ ਲੂਪਹੋਲ ਆ। ਇਹੀ ਸਵਾਲ ਵਿਰੋਧੀ ਕਰ ਰਿਹਾ, ਇਹੀ ਸਵਾਲ ਮੀਡੀਆ ਕਰ ਰਿਹਾ, ਇਹ ਸਵਾਲ ਹੋਣਗੇ। ਹੁਣ ਪ੍ਰਸ਼ਾਸਨ ਕੋਲੇ ਜਵਾਬ ਨਹੀਂ ਕੋਈ ਹੈਗਾ। ਪ੍ਰਸ਼ਾਸਨ ਜੀ ਅਸੀਂ ਤਾਂ ਜੀ ਉਹ ਪੌੜੀ ਸਫਾਈ ਨੂੰ ਲਾਈ ਸੀ ਜੀ, ਪਤਾ ਨਹੀਂ ਉਹਦੀ ਕੀ ਮਨਸ਼ਾ ਸੀ, ਕਿੱਥੋਂ ਆ ਗਿਆ, ਕੀ ਆ ਗਿਆ। ਪਰ ਇਹ ਬਹੁਤ ਹੀ ਪ੍ਰੀ ਪਲੈਨਡ ਆ ਜਗਪ੍ਰੀਤ। 3 ਮਹੀਨੇ ਪਹਿਲਾਂ ਦੁਬਈਓਂ ਆਉਣਾ, ਮਤਲਬ ਕਿ ਪੂਰੀ ਪਲੈਨਿੰਗ ਸੀਗੀ। ਇਹਨੂੰ ਇਹ ਨਹੀਂ ਕਿਹਾ ਜਾ ਸਕਦਾ ਕਿ ਯਾਰ ਉਹਦਾ ਦਿਮਾਗ ਦੇ ਵਿੱਚ ਆਇਆ ਫਿਰ ਗਿਆ, ਦਿਮਾਗੀ ਸੰਤੁਲਨ ਠੀਕ ਨਹੀਂ ਸੀਗਾ ਭਾਈ। ਫਿਰ ਬਾਈ ਜੇ ਦਿਮਾਗੀ, ਜੇ ਜਗਪ੍ਰੀਤ ਇੱਥੇ ਇਹ ਗੱਲ ਆ ਗਈ ਨਾ, ਤਾਂ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੂੰਗਾ, ਜੇ ਪੁਲਿਸ ਕਹਿੰਦੀ ਹੈ ਜਾਂ ਕੋਈ ਵੀ ਕਹਿੰਦਾ ਵੀ ਉਹਦਾ ਦਿਮਾਗੀ ਸੰਤੁਲਨ ਠੀਕ ਨਹੀਂ ਸੀ, ਫਿਰ ਉਹਨੇ ਰਾਹ ਜਾਂਦੇ ਨੇ ਕਿਸੇ ਹੋਰ ਦੇ ਕਿਉਂ ਨਹੀਂ ਮਾਰਿਆ ਹਥੌੜਾ?
ਹਾਂ ਰਾਜਦੀਪ, ਇਮੀਗ੍ਰੇਸ਼ਨ ਜਿਹੜੀ ਪਾਰ ਕਰਨੀ ਹੁੰਦੀ ਹੈ ਨਾ, ਉਹ ਬਹੁਤ ਔਖੀ ਹੁੰਦੀ ਹੈ। ਜੇ ਤੁਸੀਂ ਦੁਬਈ ਤੋਂ ਜਾ ਕੇ ਇਮੀਗ੍ਰੇਸ਼ਨ ਵਾਲੇ, ਦੁਬਈ ਦੀ ਇਮੀਗ੍ਰੇਸ਼ਨ ਤਾਂ ਮੰਨੀ ਗਈ ਹੈ ਵੀ ਉਹ ਪੱਤਾ ਨਹੀਂ ਟੱਪਣ ਦਿੰਦੇ ਆਪਦੇ ਇਮੀਗ੍ਰੇਸ਼ਨ ਦੇ ਵਿੱਚੋਂ ਫਾਲਤੂ, ਤੇ ਜੇ ਉੱਥੋਂ ਬੰਦਾ ਪਾਰ ਕਰਕੇ ਆਇਆ ਇਮੀਗ੍ਰੇਸ਼ਨ 3 ਮਹੀਨੇ ਪਹਿਲੇ, ਤੁਹਾਡੀ ਇੰਡੀਆ ਦੀ ਇਮੀਗ੍ਰੇਸ਼ਨ ਪਾਰ ਕਰਕੇ ਆਇਆ, ਤਾਂ ਉਹ ਦਿਮਾਗੀ ਸੰਤੁਲਨ ਉਹਦਾ ਪਾਗਲ ਠੀਕ ਮਤਲਬ ਨਹੀਂ ਖਰਾਬ ਹੋ ਸਕਦਾ। ਜੇ ਤੁਸੀਂ ਇਹ ਬਹਾਨਾ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਹਾਂ ਉਹ ਪਾਗਲ ਸੀ ਜਾਂ ਪਾਗਲ ਹੈ, ਉਹ ਨਹੀਂ ਹੈ। ਇਹ ਇੱਥੋਂ ਇਹ ਚੀਜ਼ ਤਾਂ ਕਲੀਅਰ ਹੋ ਗਈ। ਨਾਲੇ ਦੂਸਰੀ ਗੱਲ, ਜੇ ਹੈਗਾ ਵੀ ਹੈ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਏਜੰਸੀਆਂ ਨੇ ਸਿਰਫ ਬੁੱਤ ਢਾਹਣ ਨੂੰ ਭੇਜਿਆ ਉੱਥੇ।
ਇਹ ਅਸਲ 'ਚ ਨਾ ਜਗਪ੍ਰੀਤ, ਇਹ ਸਾਰਾ ਧਿਆਨ ਡਿਵਰਟ ਕਰਨ ਦੀ, ਭਾਵਨਾਵਾਂ ਨਾਲ ਖੇਡਣ ਦੀ ਆ। ਮੈਂ ਜਿਵੇਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ ਕਿ ਕੁਝ ਲੋਕ ਨੇ, ਕੁਝ ਬਾਹਰੋਂ ਬੈਠੇ ਜਿਹੜੀਆਂ ਤਾਕਤਾਂ ਨੇ ਵਿਦੇਸ਼ਾਂ ਦੇ ਵਿੱਚ ਬੈਠੀਆਂ ਨੇ, ਉਹ ਇੱਥੇ ਹੈ ਨਹੀਂ, ਉਹ ਨੌਜਵਾਨਾਂ ਨੂੰ ਵਰਤਦੀਆਂ ਨੇ। ਨੌਜਵਾਨ ਵਰਤੇ ਜਾਂਦੇ ਆ, ਹਮੇਸ਼ਾ ਵਰਤੇ ਗਏ ਆ, ਬਹੁਤ ਵਾਰੀ ਹੋਇਆ, ਬੜੇ ਕੇਸਿਸ ਆਏ ਆ। ਇੱਕ ਵਾਰੀ ਗੁਰਦਾਸਪੁਰ ਤੋਂ 2 ਨੌਜਵਾਨਾਂ ਦੇ ਅਕਾਊਂਟ ਦੇ ਵਿੱਚ 26 ਜਨਵਰੀ ਵੇਲੇ $10,000, ਜੇ ਮੈਂ ਗਲਤ ਨਹੀਂ ਹੈਗਾ, ਖਣੀ $10,000 ਸੀ, ਖਣੀ $1,000 ਸੀ, ਪਾਇਆ ਗਿਆ ਤੇ ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਪੁਲਿਸ ਸਟੇਸ਼ਨ ਦੀ ਕੰਧ ਦੇ ਉੱਤੇ, ਖਣੀ ਰੇਲਵੇ ਸਟੇਸ਼ਨ ਦੇ ਉੱਤੇ ਸ਼ਾਇਦ, ਮੈਨੂੰ ਹੁਣ ਪ੍ਰੋਪਰ ਯਾਦ ਨਹੀਂ ਆ ਰਿਹਾ, ਝੰਡਾ ਲਹਿਰਾਉਣਾ ਸੀਗਾ ਖਾਲਿਸਤਾਨ ਦਾ, ਤਾਂ ਉਹ ਚੀਜ਼ ਕੀਤੀ ਗਈ। ਇਹ ਜਿਹੜੇ ਬਾਹਰਲੀਆਂ ਤਾਕਤਾਂ ਨਾ, ਬਾਹਰ ਬੈਠੇ ਲੋਕ ਆ, ਉਹ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਦਰਦੀ ਆ, ਪਰ ਉਹ ਦਰਦੀ ਨਹੀਂ ਗੇ। ਤੁਸੀਂ ਕੀ ਕਰ ਰਹੇ ਹੋ ਯਾਰ? ਉਹੀ ਕੁਝ ਕਰ ਰਹੇ ਹੋ। ਜੇ ਮੰਨ ਲਓ ਉਹ ਕਰ ਰਹੇ ਆ, ਦੇਖੋ ਮੈਂ ਉਹਨਾਂ ਦਾ ਵੀ ਵਿਰੋਧ ਕਰਦਾ, ਮੈਂ ਕਿਸੇ ਦੇ ਹੱਕ 'ਚ ਨਹੀਂ ਹੈਗਾ। ਬੜੇ ਬੰਦੇ ਆ, ਬੜੇ ਕਹਿੰਦੇ ਆ ਬਾਹਰ ਬੈਠ ਕੇ ਉਹ ਕਰਦੇ ਆ, ਪਰ ਤੁਸੀਂ ਇੱਥੇ ਨੌਜਵਾਨਾਂ ਨੂੰ ਵਰਤ ਰਹੇ ਹੋ। ਅੱਜ ਉਹ ਮਾਂ ਦੇ ਉੱਤੇ ਕੀ ਬੀਤ ਰਹੀ ਹੋਵੇਗੀ?
ਪਤਾ ਲੱਗਿਆ ਮੈਨੂੰ ਤਿੰਨ ਭਰਾ ਸੀਗੇ, ਦੋ ਭੈਣਾਂ ਦੱਸੀਆਂ ਜਾ ਰਹੀਆਂ, ਬਹੁਤ ਹੀ ਗਰੀਬ ਪਰਿਵਾਰ ਦੱਸਿਆ ਜਾ ਰਿਹਾ। ਪਤਾ ਨਹੀਂ ਤਾਂ ਕਿਵੇਂ ਉਹਨਾਂ ਨੇ ਪੈਸੇ ਪੂਸੇ ਇਕੱਠੇ ਕਰਕੇ 2.5 3 ਲੱਖ, 4 ਲੱਖ, 5 ਲੱਖ ਰੁਪਏ ਲੱਗ ਜਾਂਦਾ ਦੁਬਈ ਜਾਣ ਨੂੰ ਆਰਾਮਦਾਰੀ ਨਾਲ, ਹਨਾ। ਕਿਵੇਂ ਉਹਨਾਂ ਨੇ ਦੁਬਈ ਭੇਜਿਆ ਹੋਊਗਾ, ਕੀ ਸੋਚਿਆ ਹੋਊਗਾ ਤੇ ਕੀ ਬਣ ਗਿਆ। ਉਹਦੀ ਮਾਂ ਵਿਚਾਰੀ ਰੋ ਰੋ ਕੇ ਇਹ ਗੱਲ ਕਹਿ ਰਹੀ ਸੀ, ਕਹਿੰਦੀ ਅੱਜ ਤੱਕ ਸਾਡੇ ਖਾਨਦਾਨ ਨੇ ਕਦੇ ਪੁਲਿਸ ਸਟੇਸ਼ਨ ਨਹੀਂ ਦੇਖਿਆ ਸੀ ਤੇ ਇਹਨੇ ਆਹ ਕਰਤੂਤ ਕਰਤੀ। ਹੁਣ ਸਮਾਜ ਦੇ ਅੰਦਰ ਦੇਖੋ ਕੀ ਉਹਨਾਂ ਦੀ ਇੱਜ਼ਤ ਰਹਿ ਜਾਂਦੀ ਹੈ। ਇਹ ਬਹੁਤ ਚੀਜ਼ਾਂ ਹੋ ਰਹੀਆਂ, ਮੈਨੂੰ ਲੱਗਦਾ ਇਹ ਤੇ CBI ਜਾਂਚ ਹੋਣੀ ਚਾਹੀਦੀ ਆ। ਸਰਕਾਰਾਂ ਨੂੰ ਗੰਭੀਰਤਾ ਦੇ ਨਾਲ ਇਹਨੂੰ ਲੈਣਾ ਚਾਹੀਦਾ ਕਿ ਭਾਈ ਕੌਣ ਆ, ਜੇ ਬਾਹਰ ਕੋਈ ਬੈਠਾ ਕਰਾ ਰਿਹਾ ਤਾਂ ਇੰਟਰਪੋਲ ਦੇ ਨਾਲ ਗੱਲ ਹੋਣੀ ਚਾਹੀਦੀ ਆ, ਇਸ ਚੀਜ਼ ਦਾ ਮਸਲਾ ਹੱਲ ਹੋਣਾ ਚਾਹੀਦਾ। ਹਰ ਵਾਰ ਇਹੋ ਜਿਹੀਆਂ ਘਟਨਾਵਾਂ ਦਾ ਘਟਨਾ ਇਹ ਨਿੰਦਣਯੋਗ ਆ, ਕਿਉਂਕਿ ਪੂਰੀ ਦੁਨੀਆ ਸਾਨੂੰ ਵਾਚ ਕਰ ਰਹੀ ਹੁੰਦੀ ਆ। ਤੁਸੀਂ ਦੇਖੋ ਜਿਹੜਾ ਲਾਲ ਕਿਲੇ ਦਾ ਸਾਡਾ ਪ੍ਰੋਗਰਾਮ ਹੁੰਦਾ ਸੰਵਿਧਾਨ ਆ ਇੱਕੋ, ਪੂਰੀ ਦੁਨੀਆ ਸਾਨੂੰ ਉਸ ਦਿਨ ਵਾਚ ਕਰਦੀ ਹੈ ਤੇ ਉਸ ਦਿਨ ਏਡੀ ਵੱਡੀ ਘਟਨਾ ਵਾਪਰਨੀ। ਅੱਜ ਤਾਂ ਇੰਟਰਨੈਟ ਦਾ ਜ਼ਮਾਨਾ, ਬੇਇੱਜ਼ਤੀ ਕਿਹਦੀ ਹੋ ਰਹੀ ਆ? ਸਾਡੀ ਹੋ ਰਹੀ ਹੈ ਨਾ, ਕਿਸੇ ਹੋਰ ਦੀ ਤਾਂ ਉਹ ਨਹੀਂ ਰਹੇਗੀ। ਸੋ ਮੈਨੂੰ ਲੱਗਦਾ ਕਿ ਇਹਦੇ ਉੱਤੇ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਆ ਤੇ ਮੁੱਖ ਮੰਤਰੀ ਸਾਹਿਬ ਸਾਡੇ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ, ਸਾਰੀ ਸਰਕਾਰ ਸਾਡੀ ਬਾਬਾ ਸਾਹਿਬ ਨੂੰ ਪਿਆਰ ਕਰਦੀ ਆ, ਬਾਬਾ ਸਾਹਿਬ ਨੂੰ ਲੈ ਕੇ ਉਹ ਚੱਲੇ ਆ ਤੇ ਜ਼ਰੂਰ ਉਹਨਾਂ ਨੇ ਕਿਹਾ ਵੀ ਹੈ ਤੇ ਭਾਈ ਸਖਤ ਕਾਰਵਾਈ ਹੋਣੀ ਆ, ਹੋਣੀ ਵੀ ਚਾਹੀਦੀ ਆ, ਪਰ ਇਹ ਪਤਾ ਲਾਉਣ ਇਹਦੇ ਪਿੱਛੇ ਕੌਣ ਆ।